ਪਹਿਲਗਾਮ ਦੇ ਵਿੱਚ ਜੋ ਮੰਦਭਾਗੀ ਘਟਨਾ ਵਾਪਰੀ ਹੈ, ਉਸ ਤੋਂ ਅਸੀਂ ਸਾਰੇ ਭਲੀਭਾਂਤ ਜਾਣੂ ਆ ਕਿ ਕਿਸ ਤਰ੍ਹਾਂ ਬੇਕਸੂਰ ਜੋ ਲੋਕ ਉੱਥੇ ਘੁੰਮਣ ਗਏ ਹੋਏ ਸੀ, ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ। ਦੁੱਖ ਬੜਾ ਵੱਡਾ ਏ, ਪਰ ਲੋਕ ਹੁਣ ਅੱਗੇ ਆ ਰਹੇ ਨੇ। ਜਿਨ੍ਹਾਂ ਪਰਿਵਾਰਾਂ ਦੇ ਮੈਂਬਰ ਉਹਨਾਂ ਕੋਲੋਂ ਸਦਾ ਲਈ ਦੂਰ ਜਾ ਚੁੱਕੇ ਨੇ, ਉਹਨਾਂ ਦਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪੰਜਾਬੀ ਗਾਇਕ ਮਨਕੀਰਤ ਔਲਖ ਵੀ ਸ਼ਹੀਦ ਲੈਫਟੀਨੈਂਟ ਦੇ ਘਰ ਪਹੁੰਚੇ, ਦੁੱਖ ਸਾਂਝਾ ਕੀਤਾ ਤੇ ਉਸ ਤੋਂ ਬਾਅਦ ਪੰਜਾਬੀ ਗਾਇਕ ਗੁਰਦਾਸ ਮਾਨ ਨੇ ਇੱਕ ਬੇਹੱਦ ਹੀ ਭਾਵੁਕ ਕਰਦੀ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ, ਰੱਬਾ ਕਦੇ ਵੀ ਨਾ ਪੈਣ ਵਿਛੋੜੇ, ਸੁਣ ਲੈ ਦੁਆਵਾਂ ਮੇਰੀਆਂ। ਦਿਨ ਪਿਆਰ ਦੇ ਕਦੇ ਨਾ ਹੋਣ ਥੋੜੇ, ਸੁਣ ਲੈ ਦੁਆਵਾਂ ਮੇਰੀਆਂ। ਕੋਈ ਜਾਂਦੇ ਹੋਏ ਸੱਜਣਾ ਨੂੰ ਮੋੜੇ, ਸੁਣ ਲੈ ਦੁਆਵਾਂ ਮੇਰੀਆਂ। ਪਹਿਲਗਾਮ ਦੀ ਉਸ ਘਟਨਾ ਨੂੰ ਦੇਖਣ ਸੁਣਨ ਤੋਂ ਬਾਅਦ ਉਸੇ ਦਿਨ ਤੋਂ ਨਿਸ਼ਬਦ ਹਾਂ, ਮਨ ਉਦਾਸ ਹੈ। ਤਾਂ ਗੁਰਦਾਸ ਮਾਨ ਦੇ ਵੱਲੋਂ ਇੱਕ ਬੇਹੱਦ ਹੀ ਭਾਵੁਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਪਹਿਲਗਾਮ ਦਾ ਜੋ ਦੁੱਖ ਹੈ ਉਸ ਨੂੰ ਸ਼ਬਦਾਂ ਦੇ ਜ਼ਰੀਏ ਉਕਰਿਆ ਹੈ।